ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਅੱਜ ਆਪਾਂ ਜਾਵਾਂਗੇ ਪਟਿਆਲੇ ਤੇ ਅੱਜ ਆਪਾਂ ਝੋਨਾ ਵੀ ਵੱਢਣਾ ਏ, ਉਹ ਵੀ ਦਿਖਾਵਾਂਗੇ ਤੁਹਾਨੂੰ। ਹਾਂਜੀ ਦੋਸਤੋ, ਉਹ ਤਾਂ ਆਪਣੇ ਪਿੰਡ ਨਾ ਜਗਰਾਤਾ ਏ, ਮੁੰਡੇ ਆ ਕੇ ਗਏ ਨੇ ਤੇ ਉਹਨਾਂ ਨੂੰ ਸਮਾਨ ਸਮੂਨ ਦੇਣਾ ਸੀਗਾ ਲੈ ਕੇ ਦੇਤਾ ਆਪਾਂ ਉਹ, ਤੇ ਕਹਿੰਦੇ ਆਇਓ ਜ਼ਰੂਰ। ਮੈਂ ਕਿਹਾ ਆਉਂਗਾ ਯਾਰ, ਕਹਿਣ ਦੀ ਗੱਲ ਆ ਕੋਈ। ਤੇ ਬਾਕੀ ਅੱਜ ਝੋਨਾ ਵਢਾਉਣਾ ਆ, ਬਿੱਟ ਲਾਇਆ ਪਿਆ ਤੀ ਆ, ਪੱਲੀਆਂ ਲਾ ਰਹੇ ਆ ਟਰੈਲੀ ਨੂੰ। ਤੇ ਜਦੋਂ ਮਸ਼ੀਨ ਲੱਗ ਗਈ ਫੇਰ ਆਉਂਗਾ ਪਟਿਆਲੇ ਮੈਂ ਡੇਢ ਵਜੇ ਤੋਂ ਬਾਅਦ। ਅੱਜ ਪਟਿਆਲੇ ਜਾਵਾਂਗੇ। ਹੋਰ ਦੱਸੋ ਗੱਲਬਾਤ, ਓਕੇ ਰਿਪੋਰਟ ਆ? ਹਾਂਜੀ ਦੋਸਤੋ, ਆਜੋ ਖਾਣਾ ਖਿਲਾ ਦਈਏ ਤੁਹਾਨੂੰ। ਠੀਕ ਹੋ? ਮਾੜਾ ਜਿਹਾ ਕੈਮਰਾ। ਹਾਂਜੀ, ਸਤਿ ਸ੍ਰੀ ਅਕਾਲ ਜੀ। ਖਾਣਾ ਖਾ ਰਹੇ ਹਾਂ ਜੀ, ਖਾਣਾ ਖਾ ਕੇ ਆਉਣੇ ਆ ਸ਼ਹਿਰ ਨੂੰ, ਫਿਰ ਝੋਨਾ ਝੋਨਾ ਵਢਾ ਕੇ ਦੋ ਵਜੇ ਤੱਕ ਪਟਿਆਲੇ ਆਉਂਗਾ। ਇੱਕ ਗੱਲ ਤੁਹਾਡੇ ਨਾਲ ਹੋਰ ਕਰਨੀ ਆ ਦੋਸਤੋ, ਤੁਹਾਡੇ ਕਰਕੇ ਵੀਡੀਓ ਰੀਲਾਂ ਪਾ ਦਿੰਦਾ ਏ, ਪਰ ਇਹੋ ਜਿਹੇ ਫੁੱਦੂ ਫੁੱਦੂ ਇਨਬਾਕਸ ਵਿੱਚ ਲੋਕ ਕਰਦੇ ਹੈਗੇ ਨੇ, ਜੀ ਨਹੀਂ ਕਰਦਾ ਹੈਗਾ ਭਤੀਜੀ ਉਹ ਕਰਨ ਨੂੰ। ਲੋਕ ਦੋ ਮੂੰਹੇ ਸੱਪ ਨੇ, ਕਹਿੰਦੇ ਕੁਛ ਨੇ ਕਰਦੇ ਕੁਛ ਨੇ। ਠੀਕ ਆ, ਚਾਚੇ ਨੇ ਦੱਸੋ ਕਿਹਦਾ ਕੀ ਚੱਕ ਲਿਆ, ਕਿਤੋਂ ਪੈਸੇ ਲੈ ਲਏ, ਕਿ ਕੋਈ ਮੇਰੇ ਦਾਣੇ ਗਿਰ ਕੇ ਜਾਂਦਾ ਘਰੇ ਆ ਕੇ ਉਈਓ ਯਾਰ, ਦੱਸ ਗੱਲ ਆ ਕੋਈ। ਬਾਕੀ ਤੁਹਾਨੂੰ ਲਵ ਜੂ ਆ ਜਿਹੜੇ ਆਦੇ ਚਾਚੇ ਨੂੰ ਪਿਆਰ ਕਰਦੇ ਹੋ। ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਮਸ਼ੀਨ ਆ ਗਈ। ਇੱਧਰ ਆ ਜਾ, ਇੱਧਰ ਟਿੰਮੀ ਟਰੈਕਟਰ ਲੈ ਕੇ ਚੱਲ ਤੇ ਟਰਾਲੀ ਪਾਉਂਦੇ ਨੇ। ਹਾਂਜੀ ਦੋਸਤੋ, ਉਹ ਦੇਖੋ ਟਿੰਮੀ ਵੀ ਨਾਲ ਜਾ ਰਹੀ ਆ ਟਰੈਕਟਰ ਤੇ, ਮਸ਼ੀਨ ਆ ਗਈ। ਤੇ ਮੈਂ ਵੀ ਹੁਣ ਜਵਾਕ ਨੂੰ ਲੈ ਕੇ ਆਉਣਾ, ਬੱਸ ਆਉਣ ਵਾਲੀ ਆ, ਉਹਦੇ ਬਾਅਦ ਚੋਂ ਕਿੱਲਾ ਕੁ ਵਢਾ ਕੇ ਫਿਰ ਮੈਂ ਵੀ ਪਟਿਆਲੇ ਨੂੰ ਜਾਣਾ ਏ, ਫਿਰ ਪਟਿਆਲੇ ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ। ਹਾਂਜੀ ਦੋਸਤੋ, ਆਜੋ ਮੱਕੀ ਦੀ ਰੋਟੀ ਖਾ ਲਓ। ਨਾਲੇ ਮੈਨੂੰ ਐਂ ਦੱਸੋ, ਨੂਣ ਮਿਰਚ ਲਾ ਕੇ ਚੁੱਪੜ ਕੇ ਕੌਣ ਕੌਣ ਖਾਂਦਾ ਏ ਰੋਟੀ ਮੱਕੀ ਦੀ ਮੱਖਣ ਲਾ ਕੇ? ਮੈਨੂੰ ਤਾਂ ਬਹੁਤ ਵਧੀਆ ਲੱਗਦੀ ਐ ਐਵੇਂ। ਬਸ ਹੁਣ ਮੈਂ ਚੱਲਿਆ ਖੇਤਾਂ 'ਚ, ਖੇਤਾਂ 'ਚ ਗੇੜਾ ਕੱਢ ਕੇ ਫਿਰ ਆ ਰਿਹਾ ਮੈਂ ਪਟਿਆਲੇ ਨੂੰ, ਜੁੜੇ ਰਹੋ। ਹਾਂਜੀ ਦੋਸਤੋ, ਚੱਲਦੇ ਹਾਂ ਹੁਣ ਖੇਤਾਂ। ਹਾਂਜੀ ਦੋਸਤੋ, ਆ ਗਏ ਖੇਤਾਂ 'ਚ, ਉਹ ਚੱਲ ਰਹੀ ਆ ਮਸ਼ੀਨ। ਉੱਪਰਲਾ ਖੇਤ ਵੱਢ ਲਿਆ, ਥੱਲੇ ਵਾਲੇ 'ਚ ਚੱਲ ਰਹੀ ਆ ਹੁਣ। ਮਿੱਤਰ ਪਿਆਰਿਓ, ਆਹ ਹੈਗੀ ਆ ਵੈਰਾਈਟੀ ਸੋਲਾਂ ਬਾਨਵੇਂ, ਸੋਲਾਂ ਬਾਨਵੇਂ ਆ। ਤੇ ਬਸ ਆਪਾਂ ਉੱਪਰਲਾ ਕਿੱਲਾ ਤਾਂ ਵੱਢਿਆ ਗਿਆ ਆ, ਜਦ ਹੇਠਾਂ ਟੈਂਕ ਪੈ ਗਿਆ ਫਿਰ ਆਪਾਂ ਚੱਲਦੇ ਆਂ ਪਟਿਆਲੇ ਨੂੰ। ਹੋਰ ਦੱਸੋ ਯਾਰ, ਠੀਕ ਹੋ? ਚੁੱਪ ਰਹੋ, ਲਵ ਜੂਆ ਤੁਹਾਨੂੰ ਮੇਰੇ ਜਿਗਰ ਦੇ ਟੋਟਿਆਂ ਨੂੰ ਯਾਰ। ਹੋਰ ਦੱਸੋ ਗੱਲਬਾਤ। ਝਾੜ ਤਾਂ ਐਤਕੀਂ ਭਤੀਜ ਘੱਟੇ ਦੱਸ ਰਹੇ ਨੇ, ਬਾਕੀ ਚਲੋ ਉਹ ਮਾਲਕ ਦੇ ਹੱਥ ਆ, ਤੰਦਰੁਸਤੀ ਰਹਿਣੀ ਚਾਹੀਦੀ ਆ ਘਰ ਪਰਿਵਾਰ 'ਚ। ਚਲੋ ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ ਹੈਗਾ। ਹੋਰ ਦੱਸੋ ਕੋਈ ਗੱਲਬਾਤ ਆ ਦੇ ਚਾਚੇ ਨੂੰ।
ਹਾਂਜੀ, ਲੱਗੀ ਵੀ ਆ ਜੀ ਮਸ਼ੀਨ, ਬਾਸਪਤੀ ਜੀ ਵੱਢ ਰਹੇ ਆ। ਆਹ ਝਾੜ ਬਹੁਤ ਘੱਟ ਹੈਗਾ ਏ। ਲਾਣੇਦਾਰ ਸਾਡੇ ਵਾਲਾ ਉਈਓ ਦਿਲ ਗੇਰੀ ਬੈਠਾ ਏ। ਮੈਂ ਕਿਹਾ ਕੁਛ ਨਹੀਂ ਹੁੰਦਾ ਹੈਗਾ, ਇਹ ਐਂ ਕਿਆ ਹੋ ਗਿਆ, ਵਾਧੇ ਘਾਟੇ ਦਾ ਬਣੇ ਪਏ ਉਹ ਹੈਗੇ ਨੇ, ਕੋਈ ਚੱਕਰ ਨਹੀਂ ਹੈਗਾ। ਮੈਂ ਕਿਹਾ ਬੜਕ ਜੀ ਨਹੀਂ ਮਾਰ ਰਿਹਾ, ਕਹਿਣ ਦਾ ਭਾਵ। ਹਾਂਜੀ ਮਿੱਤਰ ਪਿਆਰਿਓ, ਚੱਲਦੇ ਹਾਂ ਹੁਣ ਆਪਾਂ ਸ਼ਹਿਰ ਵੱਲ ਨੂੰ, ਜਾ ਕੇ ਮਿਲਦੇ ਹਾਂ ਭਤੀਜ ਭਤੀਜੀਆਂ ਨੂੰ। ਲਵ ਜੂ ਆ। ਬਾਕੀ ਤੁਹਾਨੂੰ ਆ ਵੀਡੀਓ ਬਣਾਉਣ ਤਾਂ ਹੀ ਆਇਆ ਸੀ, ਤੁਸੀਂ ਕਹਿੰਦੇ ਹੁੰਦੇ ਹੋ ਕਿ ਚਾਚੇ ਖੇਤਾਂ ਦੀ ਨਹੀਂ ਬਣਾਉਂਦਾ ਤੂੰ। ਤੇ ਓਕੇ ਰਿਪੋਰਟ ਆ। ਤੇ ਚੱਲਦੇ ਹਾਂ ਜੀ ਹੁਣ ਸ਼ਹਿਰ ਨੂੰ। ਤੇ ਲਾਣੇਦਾਰ ਦਾ ਤਾਂ ਅੱਜ ਮੂੰਹ ਕਰਦੇ ਆ, ਲਾਣੇਦਾਰ ਨੂੰ ਸ਼ਾਮ ਨੂੰ ਸੈੱਟ ਲਿਆ ਕੇ ਦਿੰਦੇ ਆ ਇਹਨੂੰ ਬਲੈਕ ਲੈਵਲ ਦੀ ਅੱਜ। ਚਲੋ ਇਹਦਾ ਝਾੜ ਠੀਕ ਠੀਕ ਹੀ ਹੁੰਦਾ, ਇਹ ਸੋਲਾਂ ਬਾਨਵੇਂ ਆ ਯਾਰ, ਤਾਂ ਵੀ ਠੀਕ ਆ ਜੋ ਹੋ ਰਹੀ ਆ, ਕਿਉਂਕਿ ਉੱਪਰਲਾ ਕਿੱਲਾ ਆਪਣਾ ਜਮਾਂ ਹੀ ਖਰਾਬ ਹੀ ਸੀਗਾ, ਛਿੱਦਾ ਬਹੁਤ ਹੀ, ਕਬਾੜ ਬਹੁਤ ਸੀ ਉਹਦੇ ਵਿੱਚ, ਇੱਕ ਬੂਟੇ ਬਹੁਤ ਮਰ ਗਏ ਸੀਗੇ, ਬਾਅਦ ਚੋਂ ਪਨੀਰੀ ਨਹੀਂ ਮਿਲੀ ਹੈਗੀ। ਚਲੋ ਠੀਕ ਆ, ਜੋ ਵੀ ਹੈਗਾ ਚੜ੍ਹਦੀ ਕਲਾ ਚ ਆ ਕੰਮ ਕਰ, ਕੋਈ ਚੱਕਰ ਨਹੀਂ। ਚਲੋ ਹੁਣ ਚੱਲਦੇ ਆਂ ਪਟਿਆਲੇ, ਜੁੜੇ ਰਹੋ। ਹਾਂਜੀ ਮਿੱਤਰ ਪਿਆਰਿਓ, ਡੀਜ਼ਲ ਪਵਾ ਰਹੇ ਹਾਂ ਪੰਪ ਤੇ, ਤੇ ਆ ਰਹੇ ਹਾਂ ਪਟਿਆਲੇ, ਬਸ ਆ ਜਾਊਂਗਾ ਵੀਹ ਪੱਚੀ ਮਿੰਟ ਚ। ਤੇ ਆ ਮੁੰਡੇ ਵਿਚਾਰੇ ਆਪਾਂ ਨੂੰ ਪਹਿਲਾਂ ਵੀ ਮਿਲੇ ਸੀ, ਪੰਪ ਤੇ ਲੱਗਿਆ ਪਿਆ ਏ, ਕਬੂਤਰ ਵੀ ਰੱਖੇ ਪਏ ਨੇ, ਸ਼ੌਂਕੀ ਆ ਭਤੀਜ, ਕਹਿੰਦਾ ਚਾਚੇ ਪੰਪ ਦੀ ਵੀ ਬਣਾ ਦੇ ਵੀਡੀਓ, ਵਲੌਗ ਬਣਾ ਲੈ। ਹਾਂਜੀ ਮਿੱਤਰ ਪਿਆਰਿਓ, ਭਤੀਜ ਆਪਣਾ ਆ, ਤੇ ਭਤੀਜ ਨੇ ਕਬੂਤਰ ਵੀ ਰੱਖੇ ਹੋਏ ਨੇ। ਕਿਵੇਂ ਨੇ ਤੇਰੇ ਕਬੂਤਰ?
ਕਬੂਤਰ ਓਕੇ ਨੇ ਜੀ।
ਓਕੇ ਨੇ, ਬਸ ਠੀਕ ਆ। ਜਦ ਕਦੇ ਬਾਜੀ ਹੋਈ ਮੈਂ ਪੱਕਾ ਆਉਂਗਾ।
ਠੀਕ ਹੈ ਜੀ,
ਠੀਕ ਆ। ਹਾਂਜੀ ਦੋਸਤੋ, ਪਟਿਆਲੇ ਪਹੁੰਚ ਗਏ ਆਪਾਂ। ਹਾਂਜੀ ਮਿੱਤਰ ਪਿਆਰਿਓ, ਤਰਪੜੀ ਹੈਗਾ ਏ, ਭਤੀਜਿਆਂ ਨੇ ਰੋਕ ਲਿਆ ਦੀ ਯਾਰ, ਹੁਣੇ ਗਏ ਨੇ ਮਿਲ ਕੇ। ਲੈ ਯਾਰ ਆ ਵੀ ਭਤੀਜ ਆ ਗਏ ਆਪਣੇ, ਆਜੋ ਮੁੰਡਿਓ। ਤਰਪੜੀ 'ਚ ਰਹਿਣੇ ਹੋ ਸਾਰੇ?
ਹਾਂਜੀ, ਤ੍ਰਿਪੜੀ 'ਚ।
ਤੇ ਪੜ੍ਹਦੇ ਕਿੱਥੇ ਹੋ ਪੁੱਤ?
ਆਪਾਂ ਸਿਵਲ ਲਾਈਨ 'ਚ ਜੀ।
ਠੀਕ ਆ ਠੀਕ ਆ, ਵਧੀਆ ਚੱਲਦੀ ਆ ਪੜ੍ਹਾਈ?
ਵਧੀਆ ਚੱਲਦੀ।
ਓਹੋ ਹੁਣ ਚੱਲੇ। ਹਾਂਜੀ, ਤਰਪੜੀ ਹੈਗੇ ਆ ਜੀ ਆਪਣੇ, ਭਤੀਜ ਮਿਲ ਗਏ, ਭਤੀਜ ਤਰਪੜੀ ਤੋਂ ਹੀ ਹੈਗੇ ਨੇ।
ਦੱਸਿਓ ਚਾਚਾ ਜੀ, ਕੋਈ ਸੇਵਾ ਹੋਈ ਤਾਂ ਆਪਾਂ ਤ੍ਰਿਪੜੀ 'ਚ ਜੀ।
ਨਾ ਨਾ ਕੋਈ ਨਾ ਕੋਈ ਨਾ ਕੋਈ ਗੱਲ ਨਹੀਂ ਯਾਰ, ਐਨ ਓਕੇ ਆ ਕੰਮ। ਹੋ ਠੀਕ ਆ। ਹਾਂਜੀ ਦੋਸਤੋ, ਆ ਭਤੀਜ ਆ ਗਏ ਆਪਣੇ, ਆ ਭਤੀਜ ਬਾਰਨ ਤੋਂ ਆ ਤੇ ਦੂਆ ਭਤੀਜ ਮਲੋਟ ਤੋਂ ਆ। ਠੀਕ ਆ ਠੀਕ ਆ, ਉਹ ਠੀਕ ਹੋ?
ਹਾਂਜੀ, ਵਧੀਆ ਚਾਚਾ ਜੀ।
ਲਵ ਜੂ ਆ ਤੁਹਾਨੂੰ ਟਰੱਕ ਭਰ ਕੇ।
ਹਾਂਜੀ ਹਾਂਜੀ।
ਹੋਰ ਦੱਸੋ, ਕੋਈ ਖਾਣਾ ਪੀਣਾ ਕੁਛ?
ਨਾ ਜੀ, ਧੰਨਵਾਦ।
ਦੱਸ ਦੇ।
ਨਾ ਜੀ।
ਠੀਕ ਆ ਠੀਕ ਆ, ਹੋਰ ਦੱਸੋ ਨਵੀਂ ਤਾਜੀ। ਹਾਂਜੀ ਦੋਸਤੋ, ਹੁਣ ਚੱਲਦੇ ਆ ਲੀਲਾ ਭਵਨ ਸਾਈਡ ਤੇ ਬਾਈ ਪੀ ਐਸ।
ਭਤੀਜ ਆ ਕੇ ਦੀ ਯਾਰ ਇੱਥੇ ਵੀ ਧੱਕਾ ਕਰਨ ਲੱਗ ਗਏ, ਕਹਿੰਦੇ ਚਾਚੇ ਕੀ ਖਾਣਾ ਦੱਸ। ਉਹ ਮੈਂ ਕਿਹਾ ਬੱਸ ਭਤੀਜੇ ਉਹ ਫੁੱਲ ਆ, ਲੇਟੇ ਰੋਟੀ ਖਾ ਕੇ ਆਏ। ਸਤਿ ਸ੍ਰੀ ਅਕਾਲ ਜੀ। ਆ ਮੇਰੇ ਭਤੀਜ ਨੇ ਪਲੱਸ ਵਨ ਚ ਪੜ੍ਹਦੇ ਨੇ, ਪਟਿਆਲੇ ਆ ਮੈਂ, ਇੱਥੇ ਕੋਲੰਬੀਆ ਦੇ ਸਾਈਡ 'ਚ ਚਾਹ ਪੀਣ ਰੁਕਿਆ ਸੀਗਾ, ਭਤੀਜ ਆ ਗਏ ਆਪਣੇ ਨਾਲ। ਉਹ ਠੀਕ ਹੋ ਜਿਗਰ ਦੇ ਟੋਟੇ ਹੋ?
ਹਾਂਜੀ ਹਾਂਜੀ।
ਕੋਈ ਤੰਗੀ ਪਰੇਸ਼ਾਨੀ?
ਨਾ ਜੀ ਨਾ।
ਓਕੇ ਆ ਕੰਮ?
ਹਾਂਜੀ ਹਾਂਜੀ।
ਤੇ ਕਿਹੜਾ ਪਿੰਡ ਆ ਤੁਹਾਡਾ?
ਕਿਉਂ ਨਾ।
ਕਿਉਂ ਤੇਰਾ?
ਝਿੱਲ।
ਝਿੱਲ। ਠੀਕ ਆ ਠੀਕ ਆ।
ਹਾਂਜੀ।
ਹੋਰ ਦੱਸੋ ਯਾਰ ਗੱਲਬਾਤ।
ਬਹੁਤ ਵਧੀਆ ਜੀ, ਤੁਸੀਂ ਦੱਸੋ?
ਓਕੇ ਆ?
ਹਾਂਜੀ ਹਾਂਜੀ।
ਨਾ ਮੈਂ ਤਾਂ ਐਨ ਓਕੇ ਆ ਭਤੀਜ। ਤੇ ਪੜਿਆ ਕਰੋ ਯਾਰ ਐਨ ਵਧੀਆ, ਘੁੰਮਿਆ ਫਿਰਿਆ ਵੀ ਕਰੋ, ਉਹਦੇ ਨਾਲ ਨਾਲ ਪੜ੍ਹਾਈ ਵੀ ਜ਼ਰੂਰੀ ਆ, ਪੜ੍ਹਾਈ ਉਹ ਕੰਮ ਆਉਣੀ ਆ ਭਤੀਜ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਆ ਦੇਖ ਲਓ ਮੈਂ ਧੱਕੇ ਖਾਂਦਾ ਫਿਰ ਰਿਹਾ। ਜੇ ਯਾਰ ਸੁਣੀ ਹੁੰਦੀ ਘਰਦਿਆਂ ਦੀ, ਹੋਰ ਪੜ੍ਹੇ ਹੁੰਦੇ ਤਾਂ ਅੱਜ ਕੁਛ ਬੈਠੇ ਹੁੰਦੇ ਕਿਸੇ ਸੀਟ ਤੇ।
ਹਾਂਜੀ ਹਾਂਜੀ।
ਐਂ ਆ ਗੱਲ। ਬਾਕੀ ਤੁਹਾਨੂੰ ਲੱਭ ਜੂਗਾ ਮੇਰੇ ਵੱਲੋਂ ਟਰੱਕ ਭਰ ਕੇ ਆ ਰੋਕ ਦੇ ਭਤੀਜ। ਤੇ ਆਹ ਭਤੀਜ ਪਹਿਲਾਂ ਵਿਚਾਰਾ ਵੀਡੀਓ ਬਣਾ ਰਿਹਾ ਸੀ, ਮੈਂ ਕਿਹਾ ਚੱਲ ਇਹਨੂੰ ਵੀ ਵਿੱਚ ਲੈ ਲਈਏ। ਉਹ ਠੀਕ ਆ ਭਤੀਜਿਆ?
ਹਾਂਜੀ ਹਾਂਜੀ।
ਓਕੇ ਰਿਪੋਰਟ ਆ?
ਹਾਂਜੀ ਹਾਂਜੀ ਪੂਰੀ।
ਬਸ ਠੀਕ ਆ, ਰੋਕ ਦੇ ਪੁੱਤ। ਹਾਂਜੀ ਦੋਸਤੋ, ਚਾਹ ਪੀਣ ਰੁਕਿਆ ਪਿਆ ਸੀ ਇੱਥੇ ਕੋਲੰਬੀਆ ਹਸਪੀਟਲ ਕੋਲ। ਆ ਆਪਣੇ ਭਤੀਜ ਆ ਗਏ ਗੱਡੀ ਦੇਖ ਕੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੇ ਭਤੀਜ ਆਪਣੇ ਪੜ੍ਹਦੇ ਨੇ ਖਾਲਸਾ ਕਾਲਜ?
ਖਾਲਸਾ
ਹਾਂਜੀ ਹਾਂਜੀ।
ਠੀਕ ਆ ਠੀਕ ਆ, ਵਧੀਆ ਚੱਲਦਾ ਕਾਲਜ?
ਕਾਲਜ ਜੀ। ਵਧੀਆ ਜੀ ਪੂਰਾ ਜੀ।
ਹਾਂਜੀ ਵਧੀਆ।
ਕੋਈ ਤੰਗ ਤਾਂ ਨਹੀਂ ਕਰਦਾ?
ਨਾ ਜੀ ਨਾ ਜੀ।
ਦੱਸ ਦਿਓ ਭਤੀਜ,
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਆਪਣੇ ਹੋਣੇ ਭਤੀਜ ਸਾਰੇ ਉੱਥੇ। ਹੋਰ ਵਧੀਆ ਪੜਾਉਂਦੇ ਨੇ?
ਬਹੁਤ ਵਧੀਆ ਪੜ੍ਹਾਉਂਦੇ ਨੇ ਜੀ।
ਓਕੇ ਰਿਪੋਰਟ
ਹਾਂਜੀ।
ਹਾਂਜੀ।
ਉਈਓ ਤਾਂ ਨਹੀਂ ਕਹੀ ਜਾਂਦੇ ਕੈਮਰੇ ਮੂਰੇ?
ਨਾ ਜੀ ਨਾ ਜੀ।
ਏਸੀ ਉਸੀ ਹੈਗਾ ਕਿ ਨਹੀਂ?
ਹਾਂਜੀ ਹੈਗਾ ਜੀ, ਹੈਗਾ ਜੀ ਸਭ।
ਸਭ ਹੈ ਜੀ, ਸਭ ਵਧੀਆ ਜੀ।
ਏਸੀ ਲੱਗਿਆ ਪਿਆ ਰੂਮ 'ਚ?
ਰੂਮ 'ਚ ਲੈਬ 'ਚ ਲੱਗਿਆ ਹੋਇਆ ਜੀ।
ਉਹ ਲੈਬ 'ਚ ਲੱਗੇ ਹੋਏ ਜੀ।
ਅੱਛਾ ਲੈਬ 'ਚ, ਠੀਕ ਆ ਠੀਕ ਆ।
ਹਾਂਜੀ ਹਾਂਜੀ।
ਲਾਇਬ੍ਰੇਰੀ 'ਚ ਵੀ ਹੋਊਗਾ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਆ ਪੁੱਤ, ਠੀਕ ਆ। ਚਲੋ ਲੱਭ ਜੂਗਾ ਤੁਹਾਨੂੰ ਮੁੰਡਿਓ।
Love you.
ਹਾਂ ਹਾਂਜੀ ਦੋਸਤੋ, ਹੁਣ ਚੱਲਦੇ ਆਂ ਬਾਈਪੀਐਸ ਵੱਲ। ਹਾਂਜੀ ਦੋਸਤੋ, ਮੈਂ ਪਹੁੰਚਣ ਵਾਲੇ ਹਾਂ ਬਾਈਪੀਐਸ। ਹਾਂਜੀ ਦੋਸਤੋ, ਆ ਗਏ ਆਪਾਂ ਬਾਈਪੀਐਸ। ਭਤੀਜ ਬਹੁਤ ਹੱਥ ਮਾਰ ਰਹੇ ਨੇ, ਮਿਲਦੇ ਆ ਇਹਨਾਂ ਨੂੰ, ਪਹਿਲਾਂ ਚਾਹ ਚੂ ਪੀ। ਤੇ ਮੈਨੂੰ ਬਾਹਰ ਤੋਂ ਬਹੁਤ ਮੈਸੇਜ ਆਉਂਦੇ ਸੀ ਕਿ ਚਾਚੇ ਗੇੜੀ ਲਾਉਂਦਾ ਇੱਕ ਵੀਡੀਓ ਪਾਈ, ਜਿਹੜੇ ਪਟਿਆਲੇ ਤੋਂ ਬਾਹਰ ਭਤੀਜ ਗਏ ਪਏ ਨੇ। ਬਾਕੀ ਲੱਭ ਜੂਗਾ ਤੁਹਾਨੂੰ ਸਾਰਿਆਂ ਨੂੰ। ਹਾਂਜੀ ਮਿੱਤਰ ਪਿਆਰਿਓ, ਬਾਈਪੀਐਸ ਆ, ਚਾਹ ਪੀਣ ਲੱਗੇ ਆ ਹੁਣ। ਹੋਰ ਦੱਸੋ ਠੀਕ ਹੋ? ਲੱਭ ਜੂਗਾ ਤੁਹਾਨੂੰ ਮੇਰੇ ਜਿਗਰ ਦੇ ਟੋਟਿਆਂ ਨੂੰ ਬਾਈਪੀਐਸ। ਹਾਂਜੀ ਮਿੱਤਰ ਪਿਆਰਿਓ, ਭਤੀਜ ਮਲੇਰਕੋਟਲੇ ਤੋਂ ਆ ਗਏ ਦੀ, ਹੁਣੇ ਮਿਲ ਕੇ ਗਏ ਹੈਗੇ ਨੇ ਮੁੰਡੇ। ਤੇ ਮੈਂ ਚਾਹ ਪੀ ਰਿਹਾ, ਚਾਹ ਪੀ ਕੇ ਫਿਰ ਚੱਲਦੇ ਆ ਉਧਰ ਨੂੰ ਬਾਈ ਨੰਬਰ ਸਾਈਡ। ਹੋਰ ਦੱਸੋ ਮੇਰੇ ਜਿਗਰ ਦੇ ਕਹਿਣਾ ਕਿ ਇੱਕ ਦੋ ਟੈਂਕ ਹੋਣਗੇ ਜੇ ਹੋਏ ਵੀ। ਆ ਭਤੀਜ ਨੇ ਭਾਈ ਆਪਣੇ ਸੁਨਾਮ ਤੋਂ, ਉਹ ਕੱਟਣਾ ਪੈ ਗਿਆ, ਉਹ ਡੈਕ ਲਈ ਜਾ ਰਿਹਾ ਸੀ ਜਦੇ ਫਿਰ ਦੂਆ ਸਿਸਟਮ ਆ ਜਾਂਦਾ। ਇਹ ਚ ਪੰਗਾ ਕਿਹੜਾ ਇੱਕ ਆ ਯਾਰ ਭਤੀਜ।
ਹਾਂ ਕਾਪੀਰਾਈਟ ਆ।
ਹੋਰ ਯਾਰ, ਹੋਰ ਦੱਸੋ ਯਾਰ, ਤੂੰ ਖਾਣਾ ਪੀਣਾ ਤਾਂ ਨਹੀਂ?
ਬਹੁਤ ਵਧੀਆ ਜੀ, ਵਧੀਆ। ਨਾ ਨਾ ਜੀ, ਓਕੇ ਜੀ।
ਮੈਂ ਸਤਾਈ ਨੂੰ ਆਉਣਾ ਏ ਸੁਨਾਮ, ਉੱਥੇ ਮਿਲਾਂਗੇ ਤੁਹਾਨੂੰ ਯਾਰ ਫਿਰ ਆਪਾਂ।
ਠੀਕ ਹੈ ਜੀ। ਓਕੇ।
ਹਾਂ ਤੇ ਭਤੀਜ ਆ ਕੇ ਗਏ ਨੇ ਯਾਰ, ਆਜੋ ਤੁਹਾਨੂੰ ਚਾਹ ਪਿਲਾ ਦਈਏ ਗਰਮਾ ਗਰਮ ਮੇਰੇ ਜਿਗਰ ਦੇ ਟੋਟੇ ਹੋ। ਹੋਰ ਦੱਸੋ ਗੱਲਬਾਤ, ਓਕੇ ਆ ਕੰਮ? ਹਾਂ ਜੀ ਮਿੱਤਰ ਪਿਆਰਿਓ, ਹੁਣ ਚੱਲਦੇ ਹਾਂ ਆਪਾਂ ਲੀਲਾ ਭਵਨ, ਫਿਰ ਬਾਈ ਨੰਬਰ ਤੇ ਉੱਥੇ ਭਤੀਜਿਆਂ ਨੇ ਆਉਣਾ ਏ, ਉੱਥੇ ਉਹ ਕਿਹਾ ਉਹਨਾਂ ਨੂੰ ਤੁਹਾਨੂੰ ਮੈਂ ਮਿਲੂੰਗਾ। ਹੋਰ ਦੱਸੋ ਗੱਲਬਾਤ, ਠੀਕ ਹੋ? ਬਾਕੀ ਲਵ ਜੂ ਆ ਤੁਹਾਨੂੰ ਸਾਰਿਆਂ ਨੂੰ ਯਾਰ ਟਰੱਕ ਭਰ ਕੇ। ਤੇ ਆ ਭਤੀਜ ਵੀ ਕਾਲਜ ਲਾ ਕੇ ਆਏ ਨੇ ਮਗਰ। ਉਹ ਚਾਹ ਤਾਂ ਨਹੀਂ ਪੀਣੀ ਮੁੰਡਿਆ?
ਹਾਂਜੀ ਮਿੱਤਰ ਪਿਆਰਿਓ, ਆ ਗਿਆ ਮੈਂ ਇੱਧਰ ਲੀਲਾ ਭਵਨ। ਹੁਣ ਸ਼ਾਮ ਵਾਲਾ ਕਿਆ ਹਾਲ ਆ? ਠੀਕ ਆ। ਹੁਣ ਸ਼ਾਮ ਵਾਲਾ ਸਮਾਨ ਲੈ ਕੇ ਇਹਨਾਂ ਤੋਂ ਫਿਰ ਚੱਲਦੇ ਆ ਆਪਾਂ ਪਿੰਡ ਨੂੰ। ਤੇ ਜਿੰਨੇ ਵੀ ਅੱਜ ਤੁਸੀਂ ਮਿਲੇ ਯਾਰ, ਤੁਹਾਨੂੰ ਸਾਰਿਆਂ ਨੂੰ ਚਾਚੇ ਵੱਲੋਂ ਬਹੁਤ ਸਾਰਾ ਪਿਆਰ, ਤੁਹਾਨੂੰ ਸਾਰਿਆਂ ਨੂੰ ਲਵ you.
ਰਾਤੇ ਚੱਲਦਾ ਰਹਿੰਦਾ ਜੀ।
ਫਰਕ ਪੈਂਦਾ ਉਹਦੇ ਨਾਲ ਵੀ? ਠੀਕ ਆ, ਠੀਕ ਆ। ਅੱਜ ਸਾਊਂਡ ਸੂੰਡ ਵੀ ਨਹੀਂ ਲਾਇਆ ਪਿਆ ਤੁਹਾਡਾ? ਹਾਂਜੀ ਦੋਸਤੋ, ਚੱਲਦੇ ਆ ਹੁਣ ਪਿੰਡ ਵੱਲ ਨੂੰ। ਆ ਸਮਾਨਾ ਲੈ ਲਿਆ, ਬਸ ਡੈਡੀ ਵਾਲਾ ਸਮਾਨ ਰਹਿ ਗਿਆ ਲੈਣ ਤੋਂ ਦੂਆ, ਉਹ ਜਾਂਦੇ ਹੋਏ ਕਿਸੇ ਠੇਕੇ ਤੋਂ ਫੜ ਲਾਂਗੇ। ਬਾਕੀ ਲੱਭ ਜੂਗਾ ਤੁਹਾਨੂੰ ਸਾਰਿਆਂ ਨੂੰ ਯਾਰ। ਹਾਂਜੀ ਜੀਗਰ ਦੇ ਟੋਟਿਓ, ਚੱਲਦੇ ਆ ਹੁਣ ਆਪਾਂ। ਹੋਰ ਦੱਸੋ ਗੱਲਬਾਤ, ਓਕੇ ਰਿਪੋਰਟ? ਆ ਜਾਓ ਖਿਲਾ ਦਈਏ ਤੁਹਾਨੂੰ ਵੀ ਯਾਰ। ਬਾਕੀ ਤੁਹਾਨੂੰ ਲਵ ਜੂ ਆ ਮੇਰੇ ਵੱਲੋਂ ਬਹੁਤ ਸਾਰਾ ਪਿਆਰ। ਤੇ ਜਿਹੜੀ ਤੁਸੀਂ ਜੀਰੀ ਕਹਿੰਦੇ ਹੋ ਅੱਜ ਵਢਾਈ ਤੀ ਯਾਰ ਆਪਾਂ, ਮੇਰੇ ਹਿਸਾਬ ਨਾਲ ਸਤਾਰਾਂ ਤੋਂ ਲੈ ਕੇ ਉੱਨੀ ਕੁਆਂਟਲ ਦੇ ਵਿੱਚ ਵਿੱਚ ਝਾੜ ਹੋਊਗਾ। ਬਾਸਪਤੀ ਸੀਗੀ ਉਹ ਸੋਲਾਂ ਬਾਨਵੇਂ ਜਿਹੜੀ ਅੱਜ ਵੱਢੀ ਆਪਾਂ। ਬਾਕੀ ਤੋਲੇ ਤੋਂ ਪਤਾ ਲੱਗ ਲੱਗ ਜੂਗਾ, ਤੁਹਾਨੂੰ ਦੱਸ ਦਾਂਗੇ ਕਿੰਨੀ ਹੋਊਗੀ। ਹਾਂਜੀ, ਅਬ ਚਲਤੇ ਹੈਂ ਗਾਉਂ ਕੋ।
ਪਹਿਲਾਂ ਉੱਥੇ ਹੀ ਰਹਿ ਕੇ ਆਇਆ ਕਈ
ਠੀਕ ਆ,
ਪਹਿਲਾਂ ਉੱਥੇ ਰਹਿ ਕੇ ਆਇਆ ਮੈਂ।
ਸਾਲ।
ਫਿਰ ਭੇਤ ਹੋਊ ਇਹਨੂੰ ਉੱਥੇ ਦਾ।
ਭੇਤ ਨਹੀਂ।
ਹਾਂ, ਭੇਜਦਾ ਜੀ, ਮੈਂ ਪੈਸਾ ਲਾ ਕੇ ਆਇਆ।
ਹੂੰ, ਠੀਕ ਆ। ਹਾਂਜੀ ਦੋਸਤੋ, ਪਟਿਆਲੇ ਖੜੇ ਆ ਆਪਾਂ ਬਾਈ ਨੰਬਰ ਸਾਈਡ। ਆਪਣਾ ਵੀਰ ਜੀਰੇ ਤੋਂ ਹੈਗਾ ਏ ਬਾਈ, ਤੇ ਪਟਿਆਲੇ ਆਏ ਵੇ ਨੇ। ਤੇ ਇੱਧਰ ਵੀ ਆ ਭਤੀਜ ਖੜੇ ਨੇ ਆਪਣੇ ਸਾਰੇ। ਆਹ ਠੀਕ ਹੋ ਮੁੰਡਿਓ?
ਵਧੀਆ ਵਧੀਆ ਚਾਚਾ ਜੀ।
ਓਕੇ ਆ ਕੰਮ? ਠੀਕ ਆ ਜੀ, ਠੀਕ ਆ। ਹਾਂਜੀ ਮਿੱਤਰ ਪਿਆਰਿਓ, ਹੁਣ ਚੱਲਦੇ ਆ ਆਪਾਂ ਪਿੰਡ ਨੂੰ। ਹਾਂਜੀ ਦੋਸਤੋ, ਅੱਜ ਦਾ ਦਿਨ ਬਹੁਤ ਵਧੀਆ ਗਿਆ। ਘਰੇ ਆ ਗਿਆ ਮੈਂ ਤੇ ਇਹਨਾਂ ਦਾ ਲਿਆਂਦਾ ਸਮਾਨ। ਉਹ ਟੌਮ ਲੱਗ ਗਿਆ ਅੰਗੜਾਈਆਂ ਲੈਣ, ਦਿਖਾਈ ਉਹਨੂੰ ਮਾੜਾ ਜਿਹਾ ਟੌਮ ਨੂੰ, ਖੁਸ਼ੀ ਚੜ ਗਈ ਉਹਨੂੰ। ਤੇ ਹੋਰ ਦੱਸੋ, ਠੀਕ ਹੋ? ਅੱਜ ਬਹੁਤ ਵਧੀਆ ਦਿਨ ਗਿਆ। ਅੱਜ ਦੇ ਦਿਨ ਦੀ ਇੱਥੇ ਹੀ ਬਲੌਗ ਦੀ ਸਮਾਪਤੀ ਕਰਦੇ ਹਾਂ। Love you.